ਹਜ਼ੂਰ ਦੀ ਗੱਲ ਜਿਹੜੀ ਉਹ ਮੰਨ ਲੈਣੀ ਚਾਹੀਦੀ ਆ।
ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਬਹੁਤ ਹੀ ਵੱਡਾ ਜਲੰਧਰ ਦੇ ਵਿੱਚ B S P ਦੇ ਵੱਲੋਂ ਇਕੱਠ ਦੇਖਣ ਨੂੰ ਮਿਲਿਆ।
ਅਗਲਾ ਬੁਲਾਰਾ ਮੈਂ ਇੱਕ ਮੈਂ ਹੋਰ ਇੱਥੇ ਬੇਨਤੀ ਕਰਨੀ ਚਾਹੁੰਦਾ,
ਤੁਸੀਂ ਦੇਖ ਸਕਦੇ ਹੋ, ਹੱਥਾਂ ਦੇ ਵਿੱਚ ਪੋਸਟਰ ਫੜ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਆਮ ਲੋਕਾਂ ਨਾਲ ਜਿਹੜੀ ਬੇਇਨਸਾਫੀ ਹੋ ਰਹੀ ਆ, ਦਲਿਤ ਵਿਰੋਧੀ ਆਪ ਸਰਕਾਰ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਆਪਣੇ ਸ਼੍ਰੀ ਜਸਵੰਤ ਰਾਏ ਜੀ,
ਜਿਹੜਾ ਭਗਵੰਤ ਮਾਨ ਸਰਕਾਰ ਦੇ ਖਿਲਾਫ ਜਲੰਧਰ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਪ੍ਰਦਰਸ਼ਨ ਕੀਤਾ ਗਿਆ, ਬਹੁਤ ਵੱਡੇ ਵਾਅਦੇ ਕੀਤੇ ਗਏ ਸੀ, ਪਰ ਲੋਕ ਸੜਕਾਂ ਤੇ ਬੈਠੇ ਨੇ, ਜਿਹੜੇ ਧਰਨੇ ਲੱਗ ਰਹੇ ਨੇ।
ਇਹ ਜੱਖੂ ਸਾਹਿਬ ਨਕੋਦਰ ਤੋਂ, ਉਹਨਾਂ ਦੇ ਚਰਨਾਂ 'ਚ ਵੀ ਮੈਂ ਬੇਨਤੀ ਕਰਦਾ, ਉਹ ਇੱਥੇ ਪਹੁੰਚੇ ਆ। ਜੱਖੂ ਸਾਹਿਬ ਨਕੋਦਰ ਤੋਂ ਜਸਵੰਤ ਰਾਏ ਮੇਰੇ ਉਸਤਾਦ ਜੀ ਆ, ਉਹਨਾਂ ਦੇ ਚਰਨਾਂ 'ਚ ਮੈਂ ਬੇਨਤੀ ਕਰਦਾ ਕਿ ਪਲੀਜ਼ ਉਹ ਵੀ ਇੱਥੇ ਲਾਗੇ ਆ ਜਾਣ।
ਹੁਣ ਦੇਖਣਾ ਹੋਏਗਾ ਕਿ ਧਰਨੇ ਤੋਂ ਕੀ ਜਿਹੜਾ ਸਰਕਾਰ ਇਹਨਾਂ ਦੀ ਸੁਣਦੀ ਹੈ ਜਾਂ ਨਹੀਂ। ਐਡਵੋਕੇਟ ਬਲਵਿੰਦਰ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਤੁਸੀਂ ਅੰਦਾਜ਼ਾ ਲਾ ਲਓ, ਮੈਂ ਕਹਿੰਦਾ ਇੱਕ ਆਮ ਬੰਦੇ ਦੀ ਹੋਵੇ, ਵਿਰੋਧੀ
ਸਰ, ਕੀ ਲੋੜ ਪੈ ਗਈ ਐਡਾ ਵੱਡਾ ਇਕੱਠ ਕਰਨ ਦੀ ਅੱਜ ਜਲੰਧਰ ਦੇ ਵਿੱਚ?
ਦੇਖੋ, ਜਦ ਦੀ ਆਪ ਸਰਕਾਰ ਬਣੀ ਆ, ਹਾਲਾਂਕਿ ਪਹਿਲੀਆਂ ਸਰਕਾਰਾਂ ਵਿੱਚ ਵੀ ਇਦਾਂ ਹੀ ਜ਼ਿਆਦਾਤਰ ਹੁੰਦਾ ਸੀ ਵੀ ਆਮ ਲੋਕਾਂ ਦੀ ਬਹੁਤੀ ਜ- ਜਲਦੀ ਸੁਣੀ ਨਹੀਂ ਜਾਂਦੀ ਸੀ, ਪਰ ਜਦ ਦੀ ਆਮ ਪਾਰਟੀ ਸਰਕਾਰ ਬਣੀ ਆ ਔਰ ਜਿਹੜਾ ਉਹਦੇ ਵੱਲੋਂ ਖਾਸ ਕਰ ਜਿਹੜਾ ਕਮਿਸ਼ਨਰੇਟ ਪੁਲਿਸ ਦਾ ਜਿਹੜਾ ਪ੍ਰਸ਼ਾਸਨ ਆ, ਦੋ ਢਾਈ ਸਾਲਾਂ ਵਿੱਚ ਦੇਖ ਰਹੇ ਆ, ਉਹ ਬਿਲਕੁਲ ਆਮ ਲੋਕਾਂ ਦੀ ਕੋਈ ਸੁਣਵਾਈ ਨਹੀਂ ਕਰਦਾ।
ਬੜਾ ਕਲੀਅਰ ਮੈਂ ਕਹਿ ਰਿਹਾ, ਉਹ ਵੀ
ਖਾਸ ਕਰ ਜਿਹੜਾ ਦਲਿਤ ਬੈਕਵਰਡ ਕਲਾਸਾਂ ਆ ਔਰ ਜਿਹੜੀ B S P ਆ, ਜਿਹੜੀ ਆਮ ਲੋਕ ਦਲਿਤ ਪਛੜੇ ਵਰਗਾਂ ਦੀ ਨੁਮਾਇੰਦਗੀ ਕਰਦੇ ਆ, ਉਹ ਜਿੰਨੇ ਵੀ ਐਟਰੋਸਿਟੀ ਦੇ ਇਸ਼ੂ ਆ, ਕੋਈ ਨਸ਼ੇ ਦਾ ਮੁੱਦਾ ਆ, ਕੋਈ ਕਿਸੇ ਨਾਲ ਵਿਦੇਸ਼ ਜਾਣ ਦੇ ਨਾਂ ਤੇ ਠੱਗੀ ਦਾ ਇ- ਮੁੱਦਾ ਹੈਗਾ, ਹੋਰ ਜਿੰਨੇ ਵੀ ਮੁੱਦੇ ਆ, ਕੋਈ ਵੀ ਜਿਹੜਾ ਐਡਰੈਸ ਨਹੀਂ ਕੀਤਾ ਜਾ ਰਿਹਾ।
ਜੀ।
ਇਸ ਕਰਕੇ ਜਿਹੜੀ ਪ੍ਰਸ਼ਾਸਨ ਦੇ ਵਿੱਚ ਆਮ ਲੋਕਾਂ ਦੀ ਸੁਣਵਾਈ ਬੰਦ ਕਰ ਦਿੱਤੀ ਗਈ ਆ ਔਰ ਜਿਹੜੇ ਅਫਸਰ ਆ ਉਹਨਾਂ ਨੂੰ ਮਿਲਣਾ ਆਮ ਲੋਕਾਂ ਲਈ ਬੜਾ ਮੁਸ਼ਕਲ ਹੋ ਗਿਆ। ਉਹ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਅਸੀਂ ਇੱਕ ਧਰਨਾ ਲਾਇਆ।
ਤੇ ਅਗਰ ਤੁਹਾਡੀਆਂ ਮੰਗਾਂ ਨਹੀਂ ਮੰਨਦੇ ਤਾਂ ਅਗਲਾ ਜਿਹੜਾ ਐਕਸ਼ਨ ਤੁਹਾਡਾ ਕੀ ਹੋਏਗਾ?
ਦੇਖੋ, ਇਹ ਲਗਾਤਾਰ ਹੀ ਅਸੀਂ ਇਹ ਸੋਚਿਆ ਵੀ ਜਦ ਤੱਕ ਪ੍ਰਸ਼ਾਸਨ ਦੇ ਵਿੱਚ ਸੁਧਾਰ ਨਹੀਂ ਹੁੰਦਾ, ਜਦ ਤੱਕ ਪ੍ਰਸ਼ਾਸਨ ਦੇ ਵਿੱਚ ਆਮ ਲੋਕਾਂ ਦੀ ਸੁਣਵਾਈ ਦੀ ਜਗ੍ਹਾ ਨਹੀਂ ਬਣਦੀ, ਤਦ ਤੱਕ ਜਿਹੜਾ ਅਸੀਂ ਇਦਾਂ ਹੀ ਪ੍ਰੋਟੈਸਟ ਕਰਨੇ ਆ। ਅਸੀਂ ਪਹਿਲਾਂ ਵੀ ਇੱਕ ਦਿਨ ਕੀਤਾ ਸੀ ਚੌਵੀ ਘੰਟੇ ਦਾ, ਅੱਜ ਵੀ ਸਾਡਾ ਪ੍ਰੋਟੈਸਟ ਹੈਗਾ। ਜੇ ਅੱਜ ਸਾਨੂੰ ਕੋਈ ਸੈਟੀਸਫੈਕਸ਼ਨ ਜਿਹੜਾ ਕੋਈ ਉੱਤਰ ਜਵਾਬ ਸਾਨੂੰ ਲੱਗਦਾ ਨਹੀਂ ਵੀ ਕੋਈ ਰਿਫਾਰਮ ਵਾਲੀ ਗੱਲ ਹੋ ਰਹੀ, ਤਾਂ ਫਿਰ ਅਸੀਂ ਅੱਗੇ ਵੀ ਇਦਾਂ ਹੀ ਲਗਾਤਾਰ ਪ੍ਰੋਗਰਾਮ ਦਵਾਂਗੇ।
ਭਗਵੰਤ ਮਾਨ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਬਦਲਾਵ ਕਿਹਾ ਸੀ, ਬਦਲਾਵ ਲੈ ਕੇ ਆਵਾਂਗੇ, ਪਰ ਬਦਲਾਵ ਤਾਂ ਦੇਖਣ ਨੂੰ ਮਿਲ ਨਹੀਂ ਰਿਹਾ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹ ਇੱਕ ਸਾਰੇ ਅਖਬਾਰੀ ਬਿਆਨਬਾਜ਼ੀ ਹੈਗੀ ਆ। ਜੇ ਵਾਕਈ ਕੋਈ ਠੋਸ ਰੂਪ ਵਿੱਚ ਕੋਈ ਗੱਲ ਹੋਵੇ ਤਾਂ ਫਿਰ ਤਾਂ ਲੋਕ ਆਪ ਕਹਿੰਦੇ ਹੋਣ, ਤੇ ਲੋਕਾਂ ਦੀ ਇੰਨੀ ਵੱਡੇ ਪੱਧਰ ਤੇ ਜਿਹੜੀ ਆ ਨਿਰਾਸ਼ਾ ਨਾ ਹੋਵੇ, ਗੁੱਸਾ ਨਾ ਹੋਵੇ। ਜਿਹੜਾ ਤੁਸੀਂ ਜੇ ਉਹ ਉਹਨਾਂ ਨਾਲ ਵਧੀਆ ਕੰਮ ਕੀਤੇ ਹੁੰਦੇ ਤੇ ਉਹ ਉਹਨਾਂ ਨੂੰ ਪੈਸੇ ਲੈ ਕੇ ਵੋਟ ਨਾ ਲੈਣੀ ਪੈਂਦੀ ਜਲੰਧਰ ਵੈਸਟ ਦੇ ਵਿੱਚ। ਤਾਂ ਉਹ ਆਪਣੇ ਆਪ 'ਚ ਸਿੱਟਾ ਆ ਵੀ ਉਹਨਾਂ ਨੂੰ ਢਾਈ ਸਾਲਾਂ ਬਾਅਦ ਵੀ ਬਹੁਤ ਵੱਡੇ ਪੱਧਰ ਤੇ ਪੈਸਾ ਦੇ ਕੇ ਸਰਕਾਰੀ ਮਸ਼ੀਨਰੀ ਦੁਰਵਰਤੋਂ ਕਰਕੇ ਵੋਟਾਂ ਲੈਣੀਆਂ ਪੈ ਰਹੀਆਂ। ਇਸ ਕਰਕੇ ਆਪਣੇ ਆਪ ਰਿਜ਼ਲਟ ਸ਼ੋਅ ਕਰਦਾ ਵੀ ਉਹ ਅਖਬਾਰੀ ਗੱਲਾਂ ਜ਼ਿਆਦਾ ਆ, ਜ਼ਮੀਨੀ ਤੌਰ ਤੇ ਲੋਕਾਂ ਲਈ ਕੋਈ ਰਾਹਤ ਨਹੀਂ ਹੈ।
ਕਰਪਸ਼ਨ ਦੀ ਗੱਲ ਕਰੀਏ ਤਾਂ ਇਹ ਕਰਪਸ਼ਨ ਦੀ ਗੱਲ ਕਰਦੇ, ਕਰਪਸ਼ਨ ਖਤਮ ਕਰਾਂਗੇ ਪੰਜਾਬ ਦੇ ਵਿੱਚ, ਪਰ ਇਹਨਾਂ ਦੇ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਹੀ ਜੇਲ੍ਹ ਦੇ ਵਿੱਚ ਬੈਠੇ ਆ।
ਦੇਖੋ, ਜਿਹੜੀ ਮਸਲਾ ਜਦੋਂ ਕਰਪਸ਼ਨ ਉਦੋਂ ਆਪਾਂ ਮੰਨਾਂਗੇ ਦੂਰ ਹੋ ਰਹੀ ਆ ਜਦੋਂ ਲੋਕ ਕਹਿਣਗੇ, ਕਿਉਂਕਿ ਆਪਾਂ ਜਿਹੜਾ ਵੀ ਸਿਸਟਮ ਦਾ ਕੋਈ ਸੁਧਾਰ ਕਰਨਾ ਤਾਂ ਲੋਕਾਂ ਲਈ ਕਰ ਰਹੇ ਆ ਨਾ। ਤੇ ਜੇ ਲੋਕਾਂ ਦੇ ਤੁਸੀਂ ਕਿਤੇ ਵੀ ਚੱਲ ਜਾਓ, ਰੈਂਡਮਲੀ ਕਿਸੇ ਨੂੰ ਪੁੱਛ ਲਓ ਤੁਸੀਂ, ਤੇ ਹਰ ਬੰਦਾ ਸਾਨੂੰ ਲੱਗਦਾ ਵੀ ਪਹਿਲੇ ਨਾਲੋਂ ਜ਼ਿਆਦਾ ਪ੍ਰਸ਼ਾਸਨਿਕ ਪ੍ਰਬੰਧ ਖਰਾਬ ਹੋਏ ਆ, ਪਹਿਲੇ ਨਾਲੋਂ ਜ਼ਿਆਦਾ ਲੋਕਾਂ ਦੀ ਖੱਜਲ ਖੁਆਰੀ ਵਧੀ ਆ, ਪਹਿਲੇ ਨਾਲੋਂ ਲੋਕਾਂ ਨੂੰ ਨਿਆਂ ਮਿਲਣ ਵਿੱਚ ਜ਼ਿਆਦਾ ਦੇਰੀ ਹੋ ਰਹੀ ਆ, ਤੇ ਇਹ ਇੱਕ ਤਰ੍ਹਾਂ ਦੀ ਕਰਪਸ਼ਨ ਹੀ ਆ ਸਰ।
ਨਸ਼ੇ ਦੀ ਗੱਲ ਕਰੀਏ, ਭਗਵੰਤ ਮਾਨ ਨੇ ਕਹੇ ਨਸ਼ਾ ਖਤਮ ਕਰਾਂਗੇ ਪੰਜਾਬ 'ਚ, ਪਰ ਨਸ਼ਾ ਹੋਰ ਜ਼ਿਆਦਾ ਵਿਕਣ ਲੱਗ ਗਿਆ, ਕੀ ਕਹਿਣਾ ਚਾਹੁੰਦੇ?
ਮੈਂ ਉਹ ਵੀ ਇਹੀ ਕਹਿ ਰਿਹਾ ਵੀ ਜਿੰਨੇ ਪੰਜਾਬ ਦੇ ਲੋਕਾਂ ਦੇ ਮੁੱਦੇ ਸੀ, ਜਿਹੜੇ ਲੋਕ ਪੀੜਤ ਸੀ ਨਸ਼ੇ ਤੋਂ, ਕਰਪਸ਼ਨ ਤੋਂ, ਡਿਵੈਲਪਮੈਂਟ ਤੋਂ, ਤੁਸੀਂ ਸਫਾਈ ਦਾ ਦੇਖ ਲਓ ਕਿੰਨਾ ਮਾੜਾ ਹਾਲ ਆ, ਵੀ ਜਿਨ੍ਹਾਂ ਨੂੰ ਹੀ ਨਹੀਂ ਇਹ ਕਿਹਾ ਸੀ ਵੀ ਅਸੀਂ ਹੱਲ ਕਰਾਂਗੇ। ਇਸ ਕਰਕੇ ਸਾਰੀ ਬਹੁਗਿਣਤੀ ਲੋਕਾਂ ਨੇ ਇਹਨਾਂ ਨੂੰ ਵੋਟ ਪਾਈ ਸੀ ਆਪਣੀਆਂ ਪਾਰਟੀਆਂ ਵੀ ਛੱਡ ਕੇ, ਪਰ ਉਹ ਪਹਿਲੇ ਨਾਲੋਂ ਜ਼ਿਆਦਾ ਪ੍ਰੋਬਲਮ ਵੱਧ ਗਈਆਂ। ਉਹੀ ਨਸ਼ੇ ਦੀ ਆ, ਸ਼ਹਿਰ ਦੇ ਸਾਰੇ ਮੈਨੂੰ ਲੱਗਦਾ ਸਾਰੇ ਮਹੱਲਿਆਂ ਦੇ ਵਿੱਚ ਨਸ਼ਾ ਹੈਗਾ, ਪਰ ਲੋਕ ਰੋਜ਼ ਸ਼ਿਕਾਇਤਾਂ ਕਰਦੇ ਹੈਗੇ ਆ, ਪਰ ਕੋਈ ਸੁਧਾਰ ਨਹੀਂ ਹੋ ਰਿਹਾ। ਇਸ ਕਰਕੇ ਜਦੋਂ ਲੋਕਾਂ ਦੀ ਸੁਣਵਾਈ ਨਹੀਂ ਹੋ ਰਹੀ, ਤਦੇ ਹੀ ਇੱਕ ਜ਼ਿੰਮੇਵਾਰੀ ਸਮਝਦੇ ਹੋਏ ਇੱਕ ਨੁਮਾਇੰਦਾ ਧਿਰ ਹੋਣ ਦੇ ਨਾਤੇ ਤਦੇ ਹੀ ਪ੍ਰਸ਼ਾਸਨ ਨੂੰ, ਸਰਕਾਰ ਨੂੰ ਲੋਕਾਂ ਪ੍ਰਤੀ ਜਵਾਬ ਬਣਾਉਣ ਜਵਾਬਦੇਹ ਬਣਾਉਣ ਦੇ ਲਈ ਅਸੀਂ ਧਰਨਾ ਰੱਖਿਆ।
ਵੈਸਟ ਦੇ ਵਿੱਚ ਢਾਈ ਸਾਲ ਸ਼ੀਤਲ ਰਾਗ ਸੀ ਪਹਿਲਾਂ, ਤੇ ਉਦੋਂ ਵਿਕਾਸ ਨਹੀਂ ਹੋਇਆ, ਹੁਣ ਕਹਿੰਦੇ ਵਿਕਾਸ ਕਰਾਂਗੇ ਉੱਥੇ।
ਮੈਂ ਕਹਿ ਰਿਹਾ ਵੀ ਇਹਨਾਂ ਨੇ ਮੈਨੂੰ ਲੱਗਦਾ ਵੀ ਜੋ ਜਿੱਦਾਂ ਦੀ ਆਮ ਆਦਮੀ ਪਾਰਟੀ ਦਾ ਹਾਲ ਆ, ਜ਼ਮੀਨੀ ਤੌਰ ਤੇ ਕੋਈ ਸੁਧਾਰ ਨਹੀਂ ਹੋਣਾ। ਜਿਹੜੀ ਜਵਾਨੀ ਜਿਹੜੀ ਆ ਬਿਆਨਬਾਜ਼ੀ ਹੋਈ ਜਾਣੀ ਹੋਈ ਜਾਈ ਹੋਣ ਜਾਣੀ। ਇਹ ਤਾਂ ਲੋਕਾਂ ਨੂੰ ਚਾਹੀਦਾ ਵੀ ਉਹ ਇੱਕ ਆਰਜੀ ਤੌਰ ਤੇ ਜਿਹੜਾ ਸਿਰਫ ਇਲੈਕਸ਼ਨ ਦੇ ਵੇਲੇ ਜੋ ਉਹਨਾਂ ਨੂੰ ਰਾਹਤ ਮਿਲਦੀ ਉਹਦੇ ਵਿੱਚ ਨਾ ਫਸਣ, ਦੂਰਦਰਸ਼ਤਾ ਰੂਪ ਵਿੱਚ ਦੇਖਣ ਕਿ ਕੋਈ ਠੋਸ ਰੂਪ ਦੇ ਵਿੱਚ ਉਹਨਾਂ ਦੀ ਲਾਈਫ 'ਚ ਕੋਈ ਚੇਂਜ ਲਿਆਉਣ ਲਈ ਕੋਈ ਕੰਮ ਕੀਤਾ ਜਾ ਰਿਹਾ ਕਿ ਨਹੀਂ ਕੀਤਾ ਜਾ ਰਿਹਾ।
ਇਹ ਸਨ ਐਡਵੋਕੇਟ ਬਲਵਿੰਦਰ ਜੀ, ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਜਲੰਧਰ ਦੇ ਵਿੱਚ ਇੱਕ ਬਹੁਤ ਵੱਡਾ ਪ੍ਰਦਰਸ਼ਨ ਕੀਤਾ। ਕਾਫੀ ਇਕੱਠ ਦੇਖਣ ਨੂੰ ਮਿਲਿਆ ਜਲੰਧਰ ਦੇ ਵਿੱਚ, ਤੇ ਉਹਨਾਂ ਦਾ ਇਹ ਕਹਿਣਾ ਕਿ ਸਾਡੀਆਂ ਅਗਰ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਅਸੀਂ ਹੋਰ ਵੱਡਾ ਜਿਹੜਾ ਪ੍ਰਦਰਸ਼ਨ ਕਰਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ।